ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਸਾਲ 2025 ਆਖਰੀ ਦੌਰ 'ਚ ਪਹੁੰਚ ਚੁੱਕਾ ਹੈ। 2025 ਦੀ ਕਿਤਾਬ ਬੰਦ ਹੋਣ ਜਾ ਰਹੀ ਹੈ। 2026 ਸਾਲ ਦੀ ਨਵੀਂ ਨਕੋਰ ਕਿਤਾਬ ਦੀ ਜਿਲਦ ਬੰਨ੍ਹੀ ਜਾ ਚੁੱਕੀ ਹੈ। ਪਹਿਲਾ ਪੰਨਾ ਅਸੀਂ ਖੋਲ੍ਹਣਾ ਹੈ। ਅੱਜ ਮੈਂ ਆਪਣੀ ਵੀਡੀਓ ਦਾ ਵਿਸ਼ਾ ਲੈ ਕੇ ਆਈ ਹਾਂ 2026 ਦਾ ਮਾਲਕ ਅੰਕ ਕੌਣ ਹੈ ਤੇ ਇਸ ਸਾਲ ਕਿਹੜੇ ਅੰਕ ਵਾਲਿਆਂ ਲਈ ਰਾਜ ਭਾਗ ਦਾ ਯੋਗ ਬਣਦਾ ਤੇ ਕਿਹੜਿਆਂ ਦੀਆਂ ਹੋਣਗੀਆਂ ਅਜਮਾਇਸ਼ਾਂ ਜਾਂ ਫਿਰ ਬਹੁਤ ਔਖੇ ਔਖੇ ਇਮਤਿਹਾਨ। ਕਹਿ ਲਓ ਸਾਲ 2026 ਚ ਕੌਣ ਹੋਵੇਗਾ ਪੇਪਰਾਂ ਚੋਂ ਪਾਸ ਤੇ ਕੌਣ ਹੋ ਜਾਏਗਾ ਇਹਨਾਂ ਅਜਮਾਇਸ਼ੀ ਪੇਪਰਾਂ ਚੋਂ ਫੇਲ। ਸਾਲ ਦਾ ਬਦਲਣਾ ਸਿਰਫ ਇੱਕ ਤਰੀਕ ਦਾ ਬਦਲਣਾ ਨਹੀਂ ਹੁੰਦਾ। ਸਾਲ ਦਾ ਬਦਲਣਾ ਅਸਲ 'ਚ ਸਮੇਂ ਦੀ ਊਰਜਾ ਦਾ ਬਦਲਣਾ ਹੁੰਦਾ। ਜਦੋਂ ਇੱਕ ਸਾਲ ਵਿਦਾ ਲੈਂਦਾ, ਉਹ ਆਪਣੇ ਨਾਲ ਪਿਛਲੇ ਕਰਮਾਂ ਦੀ ਛਾਪ ਛੱਡ ਜਾਂਦਾ ਹੈ ਤੇ ਜਦੋਂ ਨਵਾਂ ਸਾਲ ਆਉਂਦਾ ਆ, ਉਹ ਆਪਣੇ ਨਾਲ ਨਵੀਂ ਅੰਕਾਤਮਕ ਤਾਕਤ ਲੈ ਕੇ ਆਉਂਦਾ ਹੈ। ਜਾਣਦੇ ਹੋ 2025 ਆਪਣੀਆਂ ਆਖਰੀ ਸਾਲ ਤੇ ਚੱਲ ਰਿਹਾ, ਕਹਿ ਲਓ ਕਿ ਕੋਈ ਵੈਂਟੀਲੇਟਰ ਤੇ ਚੱਲ ਰਿਹਾ, ਤੇ 2026 ਵਰਾ ਚੁੱਪਚਾਪ ਪਰ ਪੂਰੀ ਤਾਕਤ ਨਾਲ ਸਾਡੇ ਸਾਹਮਣੇ ਖੜਾ ਆ। ਪਰ ਸਾਡਾ ਸਭ ਤੋਂ ਵੱਡਾ ਸਵਾਲ ਇਹ ਨਹੀਂ ਕਿ ਨਵਾਂ ਸਾਲ ਕਦੋਂ ਆ ਰਿਹਾ ਆ। ਸਭ ਤੋਂ ਵੱਡਾ ਸਵਾਲ ਤਾਂ ਇਹ ਆ ਕਿ ਨਵਾਂ ਸਾਲ ਕਿਹੜੀ ਊਰਜਾ ਨਾਲ ਆ ਰਿਹਾ, ਕਿਉਂਕਿ ਨਿਊਮਰੋਲੋਜੀਕਲੀ ਜਦੋਂ ਅਸੀਂ ਕੈਲਕੂਲੇਸ਼ਨਸ ਕਰਦੇ ਹਾਂ ਤਾਂ ਫਿਰ ਅਸੀਂ ਊਰਜਾ, ਐਨਰਜੀ ਉਸ ਵਰੇ ਦੇ ਅੰਕਾਂ ਦੀ ਦੇਖਣੀ ਹੁੰਦੀ ਆ। ਅੰਕ ਵਿਗਿਆਨ ਕਹਿੰਦਾ ਕਿ ਹਰ ਸਾਲ ਦਾ ਆਪਣਾ ਇੱਕ ਮਾਲਕ ਅੰਕ ਹੁੰਦਾ, ਉਹ ਅੰਕ ਸਾਲ ਦੀ ਦਿਸ਼ਾ ਤੈਅ ਕਰਦਾ ਆ ਤੇ ਉਹ ਅੰਕ ਹੀ ਇਹ ਨਿਰਧਾਰਤ ਕਰਦਾ ਕਿ ਸਮਾਂ ਕਿਹਦੀ ਪਰਖ ਕਰੂਗਾ ਤੇ ਕਿਸ ਨੂੰ ਉਸਨੇ ਉੱਪਰ ਚੁੱਕਣਾ ਹੈ। ਇਸ ਲਈ ਅੱਜ ਮੈਂ ਗੱਲ ਕਰਾਂਗੀ 2026 ਦੀ, ਅੱਜ ਮੈਂ ਗੱਲ ਕਰਾਂਗੀ 2026 ਦੇ ਮਾਲਕ ਅੰਕ ਦੀ, ਅੱਜ ਮੈਂ ਗੱਲ ਕਰਾਂਗੀ ਇਸ ਗੱਲ ਦੀ ਕਿ ਕਿਹੜੇ ਅੰਕ ਵਾਲਿਆਂ ਲਈ 2026 ਸਿਰ ਤੇ ਸਜਾਏਗਾ ਤਾਜ ਤੇ ਕਿਹੜੇ ਔਖੇ ਪੇਪਰਾਂ 'ਚ ਉਲਝੇ ਹੋਏ, ਜਿੱਦਾਂ 2025 ਬੀਤ ਗਿਆ ਉੱਦਾਂ ਉਹਨਾਂ ਦਾ 2026 ਬੀਤ ਜਾਣਾ। ਸੋ ਇਸ ਵੀਡੀਓ ਦੇ ਅਖੀਰ 'ਚ ਮੈਂ ਇੱਕ ਅਜਿਹਾ ਅੰਕ ਵਿਗਿਆਨਕ ਉਪਾਅ ਵੀ ਦੱਸਣਾ ਜੋ 2026 ਸ਼ੁਰੂ ਤੋਂ ਪਹਿਲਾਂ ਪਹਿਲਾਂ ਕਹਿ ਲਓ ਦਸੰਬਰ ਦੇ ਆਖਰੀ ਹਫ਼ਤੇ 'ਚ ਤੁਸੀਂ ਕਰੋਗੇ ਤਾਂ ਜੋ ਮਨੁੱਖ ਆਪਣੇ ਆਪ ਨੂੰ ਨਵੇਂ ਸਾਲ ਦੀ ਊਰਜਾ ਨਾਲ ਕਨੈਕਟ ਕਰ ਸਕੇ, ਜੋੜ ਸਕੇ। ਦੇਖੋ 2026 ਦਾ ਮਾਲਕ ਅੰਕ ਕੌਣ ਹੈ, ਮੈਂ ਪੂਰੀ ਗਣਨਾ ਕਰਨ ਲੱਗੀ ਹਾਂ। ਅੰਕ ਵਿਗਿਆਨ ਦੇ ਨਿਯਮਾਂ ਅਨੁਸਾਰ ਕਿਸੇ ਵੀ ਸਾਲ ਦਾ ਮਾਲਕ ਅੰਕ ਜਾਣਨ ਦੇ ਲਈ ਉਸ ਸਾਲ ਦੇ ਸਾਰੇ ਅੰਕ ਅਸੀਂ ਜੋੜਦੇ ਹਾਂ। ਸੋ ਜਦੋਂ 2026 ਦੇ ਅੰਕਾਂ ਦੀ ਗੱਲ ਕਰੀਏ ਤਾਂ 2 0 2 6 ਇਹ ਚਾਰ ਅੰਕ ਅਲੱਗ-ਅਲੱਗ ਐਨਰਜੀ ਦਿੰਦੇ ਆ ਤੇ ਜਦੋਂ ਅਸੀਂ ਇਹਨਾਂ ਅੰਕਾਂ ਨੂੰ ਜੋੜ ਲੈਂਦੇ ਹਾਂ ਤਾਂ ਸਾਨੂੰ ਜੋ ਫਾਈਨਲ ਅੰਕ ਮਿਲਦਾ ਹੈ ਉਹ ਮਿਲਦਾ ਹੈ 2 + 0 + 2 + 6, ਉਹ ਹੋ ਗਿਆ 10। ਅੰਕ ਵਿਗਿਆਨ ਅਨੁਸਾਰ ਜੇ ਜੋੜ ਦੋ ਅੰਕਾਂ 'ਚ ਆ ਜਾਏ ਤਾਂ ਫਿਰ ਉਸ ਨੂੰ ਆਪਸ ਵਿੱਚ ਫਿਰ ਜੋੜਿਆ ਜਾਂਦਾ।
ਮੇਰੇ ਪਿਆਰੇ ਦਰਸ਼ਕ ਹੁਣ ਤੱਕ ਅੰਕ ਵਿਗਿਆਨ ਦੀਆਂ ਕਈ ਵੀਡੀਓਜ਼ ਦੇਖ ਚੁੱਕੇ ਆ ਤੇ ਤੁਸੀਂ ਫਾਈਨਲ ਅੰਕ ਕੱਢਣਾ ਜਾਣ ਚੁੱਕੇ ਹੋ। ਇਸ ਲਈ ਹੁਣ ਕੀ ਕਰਾਂਗੇ? 10 ਨੂੰ ਅਸੀਂ 1 ਜਮ੍ਹਾਂ 0 ਕਰਾਂਗੇ ਤੇ ਨਤੀਜਾ ਫਾਈਨਲ ਅੰਕ ਦਾ ਆ ਗਿਆ 1। ਸੋ ਕਹਿ ਸਕਦੇ ਹਾਂ ਕਿ ਸਾਲ 2026 ਦਾ ਮਾਲਕ ਅੰਕ ਹੈ 1। ਇੱਕ ਅੰਕ ਦੀ ਊਰਜਾ ਕੀ ਹੈ? ਕਿਉਂ? ਕਿਉਂਕਿ ਸੂਰਜ ਤੱਤ ਦੀ ਪੂਰੀ ਵਿਆਖਿਆ ਕਰਾਂਗੀ ਮੈਂ। ਅੰਕ 1 ਦਾ ਸਿੱਧਾ ਸਿੱਧਾ ਸੰਬੰਧ ਸੂਰਜ ਨਾਲ ਹੈ। ਸੂਰਜ ਉਹ ਗ੍ਰਹਿ ਆ ਜੋ ਸਾਨੂੰ ਰੌਸ਼ਨੀ ਦਿੰਦਾ ਹੈ, ਜੋ ਦਿਸ਼ਾ ਦਿੰਦਾ ਹੈ, ਜੋ ਸਾਡਾ ਨੇਤਰਤਵ ਕਰਦਾ ਹੈ। ਅੰਕ 1 ਦੀ ਊਰਜਾ ਮਨੁੱਖ ਨੂੰ ਆਪਣੇ ਪੈਰਾਂ ਤੇ ਖੜਾ ਹੋਣਾ ਸਿਖਾਉਂਦੀ ਹੈ। ਇਹ ਅੰਕ ਮਨੁੱਖ ਨੂੰ ਦੂਜਿਆਂ ਦੀ ਛਾਂ ਤੋਂ ਬਾਹਰ ਨਿਕਲਣ ਲਈ ਮਜਬੂਰ ਕਰਦਾ। ਜਿੱਦਾਂ ਬੋਹੜ ਦੇ ਥੱਲੇ ਹੋਰ ਛੋਟੇ ਦਰਖਤ ਪਣਪ ਨਹੀਂ ਸਕਦੇ, ਉਹਨਾਂ ਦੀ ਗਰੋਥ ਰੁਕ ਜਾਂਦੀ ਹੈ। ਇਸੇ ਤਰ੍ਹਾਂ 2026 ਕਹਿੰਦਾ ਕਿ ਨਹੀਂ, ਕਿਸੇ ਦੀ ਛਤਰ ਛਾਇਆ ਥੱਲੇ ਨਹੀਂ, ਤੁਸੀਂ ਅਲੱਗ ਉਸ ਜੰਜਾਲ ਤੋਂ ਨਿਕਲ ਕੇ ਗਰੋਥ ਕਰੋਗੇ। ਸੋ ਇੱਕ ਦੀ ਊਰਜਾ ਤੁਹਾਨੂੰ ਆਪਣੇ ਪੈਰਾਂ ਤੇ ਖੜਾ ਹੋਣਾ ਸਿਖਾਏਗੀ। 2026 ਇਦਾਂ ਦਾ ਸਾਲ ਹੋਏਗਾ ਜਿੱਥੇ ਭੀੜ 'ਚ ਚੱਲਣ ਵਾਲੇ ਲੋਕਾਂ ਨੇ ਪਿੱਛੇ ਰਹਿ ਜਾਣਾ। ਕਾਮਨ ਸੈਂਸ ਦੇਖੋ, ਭੀੜ 'ਚ ਜਦੋਂ ਚੱਲੋਗੇ ਤਾਂ ਤੁਹਾਨੂੰ ਅੱਗੇ ਨਿਕਲਣ ਦੇ ਲਈ ਕਿੰਨੇ ਲੋਕਾਂ ਨੂੰ ਪਿੱਛੇ ਛੱਡਣਾ ਪੈਣਾ ਆ, ਭਾਵ ਜ਼ਿਆਦਾ ਮਿਹਨਤ ਕਰਨੀ ਪੈਣੀ ਆ। ਤੇ ਜਿੱਥੇ ਆਪਣੇ ਫੈਸਲੇ ਆਪ ਲੈਣ ਵਾਲੇ ਲੋਕ ਅੱਗੇ ਨਿਕਲਣਗੇ, ਉਹ 2026 'ਚ ਕਾਮਯਾਬ ਹੋਣਗੇ। ਇਹ ਸਾਲ ਨੇਤਰਤਵ ਦਾ ਸਾਲ ਹੈ, ਇਹ ਸਾਲ ਨਵੀਂ ਸ਼ੁਰੂਆਤ ਦਾ ਸਾਲ ਹੈ, ਪਰ ਇਹ ਸਾਲ ਹੰਕਾਰ ਦੀ ਕਠੋਰ ਪਰਖ ਕਰਨ ਦਾ ਵੀ ਸਾਲ ਹੈ। ਇਹ ਤਾਂ ਸੀ 2026 ਦਾ ਲੇਖਾ ਜੋਖਾ ਕਿ ਨਿਊਮਰੋਲੋਜੀਕਲੀ ਅੰਕ ਗਣਨਾ ਦੇ ਹਿਸਾਬ ਨਾਲ 2026 ਕਿਹੋ ਜਿਹੀ ਐਨਰਜੀ ਲੈ ਕੇ ਬੈਠਾ ਹੈ। ਜਿਨ੍ਹਾਂ ਲੋਕਾਂ ਦੀ ਜਨਮ ਤਰੀਕ 1, 10, 19 ਜਾਂ 28 ਹੈ, ਉਹਨਾਂ ਦਾ ਮੁੱਖ ਜਨਮ ਅੰਕ ਵੀ 1 ਹੈ। ਦੋ ਦੋ ਡਿਜਿਟ ਵਾਲਿਆਂ ਨੇ ਸਿੰਗਲ ਡਿਜਿਟ ਕੱਢ ਲੈਣਾ। ਅੰਕ 1 ਵਾਲਿਆਂ ਲਈ 2026 ਇਦਾਂ ਦਾ ਸਾਲ ਹੈ ਜਿੱਥੇ ਉਹਨਾਂ ਨੂੰ ਅੱਗੇ ਆਉਣ ਦੇ ਮੌਕੇ ਮਿਲਣੇ ਆ। ਕਹਿ ਲਓ ਕਿ 2026 ਸਾਲ ਇੱਕ ਨੰਬਰ ਵਾਲਿਆਂ ਦਾ ਸਾਲ ਹੈ। ਉਹਨਾਂ ਨੂੰ ਨਵੀਆਂ ਜ਼ਿੰਮੇਵਾਰੀਆਂ ਮਿਲਣਗੀਆਂ, ਉਹਨਾਂ ਨੂੰ ਸਮਾਜਿਕ ਜਾਂ ਪੇਸ਼ਾਵਰ ਦਰਜੇ 'ਚ ਉੱਪਰ ਚੜ੍ਹਨ ਦਾ ਮੌਕਾ ਮਿਲੇਗਾ। ਪਰ ਇਸ ਸਾਲ ਦੀ ਸਭ ਤੋਂ ਵੱਡੀ ਤੁਹਾਡੇ ਲਈ ਸਿੱਖਿਆ ਇਹ ਹੋਏਗੀ ਕਿ ਨੇਤਰਤਵ ਜਦੋਂ ਕਿਸੇ ਨੂੰ ਮਿਲੇ, ਭਾਵ ਲੀਡਰੀ ਵਾਲੇ ਗੁਣ ਕਿਸੇ 'ਚ ਆ ਜਾਣ, ਤਾਂ ਉਹਦੇ ਵਿੱਚ ਹੰਕਾਰ ਆਉਣਾ ਸੁਭਾਵਿਕ ਹੈ। ਜੇ ਇੱਕ ਅੰਕ ਵਾਲੇ ਲੋਕ ਹੰਕਾਰ 'ਚ ਆ ਗਏ, ਤੁਹਾਡੀ ਅਜਮਾਇਸ਼ ਬਹੁਤ ਆ। ਸੰਜਮ ਜ਼ਿੰਮੇਵਾਰੀ ਨਾਲ ਕੋਈ ਕੰਮ ਨਾ ਕੀਤਾ ਤਾਂ ਇਹੀ ਸਾਲ ਤੁਹਾਡੇ ਲਈ ਟਕਰਾਅ ਬਣ ਸਕੇਗਾ, ਤੇ ਜੇ ਤੁਸੀਂ ਸੰਤੁਲਨ 'ਚ ਰਹੇ ਤਾਂ ਇਹੀ ਸਾਲ ਤੁਹਾਡੇ ਲਈ ਇਤਿਹਾਸ ਬਣ ਜਾਏਗਾ। ਤਰੀਕਾਂ ਰਿਪੀਟ ਕਰ ਦਿੰਨੀ ਆਪਣੇ ਪਿਆਰੇ ਦਰਸ਼ਕਾਂ ਲਈ, ਉਹ ਹੈ 1, 10, 19 ਜਾਂ 28, ਕਿਸੇ ਵੀ ਮਹੀਨੇ ਦੀ, ਭਾਵ 12 ਮਹੀਨਿਆਂ ਚੋਂ ਇਹ ਤਰੀਕਾਂ ਕਿਸੇ ਦੀਆਂ ਵੀ ਹੋਣ। ਅੱਗੇ ਗੱਲ ਕਰਾਂਗੀ ਜਿਨ੍ਹਾਂ ਅੰਕਾਂ ਵਾਲਿਆਂ ਲਈ 2026 ਸਾਲ ਬਦਲਾਅ ਦਾ ਸਾਲ ਹੈ।
ਅੰਕ ਨੰਬਰ 5 ਵਾਲੇ ਧਿਆਨ ਨਾਲ ਸੁਣ ਲਓ, ਕਿੱਦਾਂ ਕਿੱਦਾਂ ਤੁਸੀਂ ਸੁਚੇਤ ਹੋ ਕੇ ਸਾਲ 2026 ਚ ਚੱਲੋਗੇ। ਜਿਨ੍ਹਾਂ ਲੋਕਾਂ ਦੀ ਜਨਮ ਤਰੀਕ 5, 14 ਜਾਂ 23 ਬਣਦੀ ਹੈ, ਉਹਨਾਂ ਦਾ ਮੁੱਖ ਅੰਕ 5। ਅੰਕ 5 ਦਾ ਸਿੱਧਾ ਸੰਬੰਧ ਬੁੱਧ ਗ੍ਰਹਿ ਨਾਲ ਹੁੰਦਾ ਹੈ। ਬੁੱਧ ਬਦਲਾਅ ਦਾ, ਸੋਚ ਦਾ, ਸੰਚਾਰ ਦਾ ਤੇ ਫੈਸਲਿਆਂ ਦਾ ਗ੍ਰਹਿ ਹੈ। 2026 ਜੋ ਕਿ ਅੰਕ 1 ਦਾ ਸਾਲ ਹੈ, ਅੰਕ 5 ਵਾਲਿਆਂ ਲਈ ਉਹਨਾਂ ਦੀ ਜ਼ਿੰਦਗੀ 'ਚ ਅਚਾਨਕ ਬਹੁਤ ਵੱਡਾ ਬਦਲਾਅ ਲਿਆਵੇਗਾ। ਇਸ ਸਾਲ ਤੁਹਾਡੀ ਨੌਕਰੀ ਬਦਲਣ ਦੇ ਯੋਗ ਬਣ ਜਾਣੇ ਆ। ਇਸ ਸਾਲ ਤੁਸੀਂ ਜਿੱਥੇ ਇਸ ਵੇਲੇ ਰਹਿ ਰਹੇ ਹੋ, ਪਤਾ ਨਹੀਂ ਕੀ ਹੋਣਾ, ਰਹਿਣ ਦੀ ਥਾਂ ਤੁਹਾਡੀ ਬਦਲਣੀ ਹੀ ਬਦਲਣੀ ਹੈ। ਮੂਵ ਔਨ ਕਰੋਗੇ, ਉਹ ਪਹਿਲੀ ਥਾਂ ਛੱਡ ਦਿਓਗੇ ਜਿੱਥੇ ਤੁਸੀਂ 2025 ਤੱਕ ਬੈਠੇ ਹੋਏ ਸੀ। ਇਸ ਸਾਲ ਤੁਹਾਡੀ ਸੋਚ ਦੀ ਦਿਸ਼ਾ ਵੀ ਬਦਲਣੀ ਹੈ। ਤੁਸੀਂ ਕਹੋਗੇ ਕਿ ਮੇਰੇ ਅੰਦਰੋਂ ਹੀ ਇੱਕ ਹੋਰ ਮਨੁੱਖ ਦਾ ਜਨਮ ਕਿੱਦਾਂ ਹੋ ਗਿਆ। ਭਾਵ ਤੁਸੀਂ ਹੀ ਹੋ ਪੁਰਾਣੇ, ਪਰ ਤੁਹਾਡੀ ਸੋਚ ਨਵੀਂ ਬਣ ਜਾਣੀ ਹੈ। ਅੰਕ 5 ਵਾਲਿਆਂ ਲਈ ਇਹ ਸਾਲ ਇਹ ਸਿੱਖਿਆ ਲਿਆਏਗਾ ਕਿ ਬਦਲਾਅ ਤੋਂ ਤਾਂ ਡਰਨਾ ਹੀ ਨਹੀਂ, ਪਰ ਬਦਲਾਅ ਨੂੰ ਸਮਝਦਾਰੀ ਨਾਲ ਅਪਣਾਉਣਾ ਹੀ ਪਏਗਾ। ਅੱਗੇ ਆ ਗਏ ਅੰਕ 8 ਵਾਲੇ ਲੋਕ, ਸੁਚੇਤ ਹੋ ਜਿਓ, ਕਰਮ ਤੇ ਨਿਆਂ ਦੀ ਗੱਲ ਕਰਨ ਲੱਗੀ ਹਾਂ। ਜਿਨ੍ਹਾਂ ਲੋਕਾਂ ਦੀ ਜਨਮ ਤਰੀਕ 8, 17 ਜਾਂ 26 ਹੈ, ਉਹਨਾਂ ਦਾ ਮੁੱਖ ਅੰਕ ਹੋ ਗਿਆ 8। ਡਬਲ ਡਿਜਿਟ ਵਾਲਿਆਂ ਨੇ ਐਡ ਕਰ ਲੈਣਾ, ਸਿੰਗਲ ਅੰਕ ਆ ਗਿਆ। 8 ਨੰਬਰ ਵਾਲਿਓ, ਤੁਹਾਡਾ ਸ਼ਨੀ ਗ੍ਰਹਿ ਨਾਲ ਸੰਬੰਧ ਹੈ ਸਿੱਧਾ, ਤੇ ਸ਼ਨੀ ਹਮੇਸ਼ਾ, ਮੈਂ ਪਤਾ ਨਹੀਂ ਬੇਸ਼ੁਮਾਰ ਵੀਡੀਓਜ਼ ਵਿੱਚ ਦੱਸਿਆ, ਕਰਮ ਦਾ ਨਿਆਂਧੀਸ਼ ਹੁੰਦਾ ਹੈ। 2026 ਅੰਕ 8 ਵਾਲਿਆਂ ਲਈ ਫੈਸਲੇ ਦਾ ਸਾਲ ਹੈ। ਇਹ ਸਾਲ ਉਹਨਾਂ ਦੇ ਪਿਛਲੇ ਕਰਮਾਂ ਦਾ ਨਤੀਜਾ ਸਾਹਮਣੇ ਲਿਆਏਗਾ। 25 ਚ ਜੋ ਤੁਸੀਂ ਕਰਿਆ ਹੈ ਚੰਗਾ ਆ, ਚੰਗੇ ਨਤੀਜੇ ਮਿਲ ਜਾਣਗੇ। ਮਾੜਾ ਕਰਦੇ ਰਹੇ ਹੋ ਨਾ, ਬਚ ਕੇ ਤਾਂ ਕਿਤੇ ਜਾ ਨਹੀਂ ਸਕਦੇ, ਫਸ ਗਏ ਜਾਲ 'ਚ 2026 ਦੇ ਵਿੱਚ। ਸੋ ਕਿਉਂਕਿ ਸ਼ਨੀ ਆ, ਇਨਸਾਫ ਇਦਾਂ ਹੀ ਹੋਣਾ ਤੁਹਾਡੇ ਕਰਮਾਂ ਦੇ ਲੇਖੇ ਜੋਖੇ ਦਾ। ਇਹ ਸਾਲ ਪਿਛਲੇ ਕਰਮਾਂ ਦਾ ਨਤੀਜਾ ਸਾਹਮਣੇ ਲਿਆਏਗਾ। ਜਿਨ੍ਹਾਂ ਨੇ ਇਮਾਨਦਾਰੀ ਨਾਲ ਜੀਵਨ ਬਿਤਾਇਆ ਆ, ਉਹਨਾਂ ਲਈ ਇਹ ਸਾਲ ਸਥਿਰਤਾ ਤੇ ਇਨਾਮ ਲਿਆਏਗਾ। ਅੰਡਰਸਟੂਡ ਆ? ਤੇ ਜਿਨ੍ਹਾਂ ਨੇ ਕਰਮਾਂ ਨਾਲ ਖੇਲ ਕੀਤੀ, ਅੱਖ ਮਚੋਲੀ ਕੀਤੀ, ਚਲਾਕੀਆਂ ਮਾਰੀਆਂ, ਉਹਨਾਂ ਲਈ ਸਾਲ 2026 ਸਿਖਾਏਗਾ, ਸੰਸ਼ੋਧਨ ਲਿਆਏਗਾ। ਅੱਗੇ ਆ ਗਏ ਜਿਨ੍ਹਾਂ ਅੰਕਾਂ ਨੂੰ ਮੈਂ, ਭਾਵ Dr 13 Kaur ਨੇ ਵਰਲਡ ਦੇ ਟੌਪ ਮੋਸਟ ਨਿਊਮਰੋਲੋਜਿਸਟ ਦੀ ਗਣਨਾ ਅਨੁਸਾਰ ਕੈਲਕੂਲੇਟ ਕਰਕੇ ਫਾਈਨਲ ਰਿਜ਼ਲਟ ਦੇਣ ਜਾ ਰਹੀ ਹਾਂ। ਘਬਰਾਉਣਾ ਨਹੀਂ, ਅਲਰਟ ਕਰਨ ਲੱਗੀ ਹਾਂ। ਬਚ ਕੇ ਕੌਣ ਰਹੋਗੇ? ਅੰਕ 2 ਤੇ ਅੰਕ 7, ਬੜੇ ਹੀ ਸੰਵੇਦਨਸ਼ੀਲ ਅੰਕਾਂ ਦੇ ਲਈ ਚੇਤਾਵਨੀ। ਕਿਹੜੀ ਚੇਤਾਵਨੀ ਦੇਣ ਲੱਗੀ ਹਾਂ? ਅੰਕ 2 ਤੇ ਅੰਕ 7 ਸੰਵੇਦਨਸ਼ੀਲ ਅੰਕ ਨੇ।
ਇਹ ਅੰਕ ਭਾਵਨਾਵਾਂ ਤੇ ਅੰਦਰੂਨੀ ਸੰਸਾਰ ਨਾਲ ਜੁੜੇ ਹੋਏ ਆ। ਪਰ 2026 ਜੋ ਕਿ ਇੱਕ ਅੰਕ ਦਾ ਸਾਲ ਹੈ, ਉਸ ਦੇ ਵਿੱਚ ਖੁਦ ਤੇ ਨਿਰਭਰ ਹੋਣਾ ਬਹੁਤ ਜ਼ਰੂਰੀ ਹੋਏਗਾ। ਅੰਕ 2 ਤੇ ਅੰਕ 7 ਵਾਲਿਆਂ ਨੂੰ ਇਸ ਸਾਲ ਇਹ ਸਿੱਖਣਾ ਪਏਗਾ ਕਿ ਦੂਜਿਆਂ ਤੋਂ ਮਨਜ਼ੂਰੀ ਲੈਣ ਦੀ ਆਦਤ ਛੱਡ ਦਿਓ ਕਿ ਮੈਂ ਕੋਈ ਫੈਸਲਾ ਲੈਣ ਦੇ ਕਾਬਿਲ ਨਹੀਂ ਹਾਂ, ਹਾਂ ਮੈਂ ਫਲਾਣੇ ਨੂੰ ਪੁੱਛੂੰਗੀ ਜਾਂ ਪੁੱਛਾਂਗਾ, ਹਾਂ ਹਾਂ ਮੈਨੂੰ ਉਸ 'ਤੇ ਬਹੁਤ ਯਕੀਨ ਹੈ, ਮੈਂ ਉਹਦੀ ਸਲਾਹ ਬਗੈਰ ਇੱਕ ਕਦਮ ਨਹੀਂ ਚੱਕ ਸਕਦਾ। ਨਹੀਂ, ਇੱਦਾਂ ਤੁਹਾਨੂੰ 25 ਤੱਕ ਵਾਲੀ ਆਦਤ ਇਹ ਛੱਡਣੀ ਪਏਗੀ। ਸੋ ਚਾਹੇ ਅੰਕ 2 ਹੈ, ਚਾਹੇ ਅੰਕ 7 ਹੈ, ਇਸ ਸਾਲ ਇਹ ਤੁਹਾਨੂੰ ਸਿਖਾ ਕੇ ਜਾਏਗਾ ਕਿ ਦੂਜਿਆਂ ਤੋਂ ਜੇ ਮਨਜ਼ੂਰੀ ਲੈਂਦੇ ਰਹੇ, ਆਪਣੀ ਉਹ ਪੁਰਾਣੀ ਆਦਤ ਨਹੀਂ ਛੱਡੀ, ਖੁਦ ਨਾਲ ਨਾ ਜੁੜੇ, ਆਪਣੇ ਫੈਸਲੇ ਆਪ ਲੈਣੇ ਸ਼ੁਰੂ ਨਾ ਕੀਤੇ, ਤਾਂ ਤੁਹਾਡੇ ਲਈ 2026 ਫਲਾਪ ਸ਼ੋਅ ਸਿੱਧ ਹੋਏਗਾ। ਰੋਵੋਗੇ। ਸੁਚੇਤ ਮੈਂ ਤਾਂ ਕਰਦੀ ਹਾਂ, ਸੰਭਲ ਜਾਇਓ। ਕੀ ਕਹੋਗੇ? ਨਾ ਕਿਸੇ ਤੋਂ ਸਲਾਹ ਲੈਣੀ, ਖੁਦ ਫੈਸਲੇ ਜੁੜੋਗੇ, ਖੁਦ ਆਪਣੇ ਪੈਰਾਂ ਤੇ ਖੜੇ ਹੋ ਕੇ ਅੱਗੇ ਚੱਲੋਗੇ। ਇੱਕ ਕਮੈਂਟ ਹੁੰਦਾ ਹੀ ਹੈ ਤੁਹਾਡੇ ਲਈ ਕੁਐਸਚਨ, ਪਰ ਬਹੁਤੇ ਲੋਕ ਵੀਡੀਓ ਦੇਖ ਲੈਂਦੇ, ਜਵਾਬ ਨਹੀਂ ਦਿੰਦੇ। ਉਹਨਾਂ ਦਰਸ਼ਕਾਂ ਨਾਲ ਮੈਨੂੰ ਬਹੁਤ ਵੱਡਾ ਗਿਲਾ ਹੈ। ਵੀਡੀਓ ਦੇਖਦੇ ਹੋ, ਵਧੀਆ ਗੱਲ ਆ, ਪਰ ਕਮੈਂਟ ਨਹੀਂ ਕਰਦੇ। ਭਾਵ ਤੁਹਾਡੇ ਅੰਦਰ ਕੋਈ ਭਾਵਨਾ ਪੈਦਾ ਹੀ ਨਹੀਂ ਹੁੰਦੀ, ਪ੍ਰਤੀਕਿਰਿਆ ਪੈਦਾ ਹੁੰਦੀ ਹੀ ਨਹੀਂ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੀ ਜਨਮ ਤਰੀਕ ਕਮੈਂਟ 'ਚ ਜ਼ਰੂਰ ਲਿਖਿਓ, ਕਿਉਂਕਿ ਜਨਮ ਤਰੀਕ ਦੇ ਆਧਾਰ 'ਤੇ ਹੀ ਇਹ ਪਤਾ ਲੱਗਣਾ ਹੈ ਨਾ ਕਿ 2026 ਤੁਹਾਡੇ ਲਈ ਇਨਾਮ ਬਣੇਗਾ ਜਾਂ ਫਿਰ ਇਮਤਿਹਾਨ। ਦੋ ਹੀ ਚੀਜ਼ਾਂ ਨੇ। ਸੋ ਇੱਕ ਉਪਾਅ ਦੇਣ ਲੱਗੀ ਹਾਂ। 2026 ਸ਼ੁਰੂ ਹੋਣ ਤੋਂ ਪਹਿਲਾਂ ਜਿੱਦਣ 31 ਦਸੰਬਰ ਦੀ, ਭਾਵ 2025 ਦੀ ਆਖਰੀ ਸਵੇਰ, ਅਰਲੀ ਮਾਰਨਿੰਗ 26 ਸ਼ੁਰੂ ਹੋ ਜਾਏ, ਸੂਰਜ ਉੱਗਣ ਤੋਂ ਬਾਅਦ ਇੱਕ ਸਫੇਦ ਕਾਗਜ਼ ਲਓ, ਉਸ ਕਾਗਜ਼ ਤੇ ਆਪਣਾ ਜਨਮ ਅੰਕ ਲਾਲ ਰੰਗ ਦੇ ਨਾਲ ਸਾਫ਼-ਸਾਫ਼ ਲਿਖ ਲਓ। ਫਿਰ ਉਸ ਕਾਗਜ਼ ਨੂੰ ਸੂਰਜ ਦੀ ਸਿੱਧੀ ਰੋਸ਼ਨੀ 'ਚ ਘੱਟੋ ਘੱਟ 11 ਮਿੰਟ ਲਈ ਰੱਖ ਦਿਓ ਬਾਹਰ। ਪੇਪਰ ਵੇਟ ਰੱਖ ਦਿਓ, ਕੁਛ ਰੱਖ ਦਿਓ, ਉੜੇ ਨਾ। ਇਸ ਦੌਰਾਨ ਮਨ 'ਚ ਸੰਕਲਪ ਕਰੋ ਕਿ ਤੁਸੀਂ 2026 ਦੇ ਵਿੱਚ ਆਪਣੇ ਕਰਮਾਂ ਦੀ ਪੂਰੀ ਜ਼ਿੰਮੇਵਾਰੀ ਲੈ ਰਹੇ ਹੋ। ਇਹ ਉਪਾਅ ਸੂਰਜ ਤੱਤ ਨੂੰ ਜਾਗਰਤ ਕਰੇਗਾ। ਬਹੁਤ ਆਸਾਨ, ਰੇਅਰੈਸਟ ਟੂ ਰੇਅਰ ਉਪਾਅ ਦੱਸਤਾ, ਸਾਰੇ ਕਰ ਸਕਦੇ ਆ ਤੇ ਮਨੁੱਖ ਨੂੰ, ਤੁਹਾਨੂੰ ਭਾਵ ਸਾਰਿਆਂ ਨੂੰ ਨਵੇਂ ਸਾਲ ਦੀ ਐਨਰਜੀ ਨਾਲ ਜੋੜ ਦੇਗਾ। ਜੇ ਇਹ ਵਿਸ਼ਲੇਸ਼ਣ ਤੁਹਾਨੂੰ ਗੰਭੀਰ, ਅਰਥਪੂਰਨ ਤੇ ਸੱਚਾ ਲੱਗਾ ਕਿ ਕਿਹਦੇ ਸਿਰ ਤੇ ਸਜੇਗਾ ਤਾਜ ਤੇ ਕਿਹੜਾ ਹੋਏਗਾ ਕੰਡਿਆਲੀਆਂ ਤਾਰਾਂ ਵਾਲਾ ਜਿਸ ਤੇ ਸਜੇਗਾ ਤਾਜ, ਕੌਣ ਹੈ, ਭਾਵ ਅਰਥਪੂਰਨ ਤੇ ਤੁਹਾਨੂੰ ਸੱਚੀ ਜੇ ਵੀਡੀਓ ਲੱਗੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸੋ ਕਿ ਤੁਸੀਂ 2026 ਤੋਂ ਕੀ ਉਮੀਦ ਰੱਖਦੇ ਹੋ, 2026 ਦਾ ਮਾਲਕ ਅੰਕ ਕਿਹੜਾ ਆ, ਉਹ ਦੇਖਿਆ ਤੁਸੀਂ, ਮੈਂ ਦੱਸ ਦਿੱਤਾ। ਇਸ ਲਈ ਰਹੋ ਸੁਚੇਤ। ਜਿਹੜੇ 2002 ਭਾਵ 2 ਅੰਕ ਵਾਲੇ ਨੇ, 7 ਅੰਕ ਵਾਲੇ ਨੇ, ਇਹਨਾਂ ਨੇ ਸੁਚੇਤ ਰਹਿਣਾ। 5 ਅੰਕ ਵਾਲਿਆਂ ਲਈ ਬਹੁਤ ਵਧੀਆ ਚੱਲੇਗਾ। ਸੋ ਇੱਕ ਜਾਂ ਦੋ ਵੀਡੀਓਜ਼ ਮੇਰੀਆਂ ਹੋਰ ਆਉਣਗੀਆਂ, ਬਣੇ ਰਹਿਣਾ ਮੇਰੇ ਨਾਲ। ਉਦੋਂ ਤੱਕ ਅੰਕ ਵਿਗਿਆਨ ਦੀ ਗੱਲ ਕਰਦੀ ਰਵਾਂਗੀ ਮੈਂ। Till then, bye bye.